ਕੌਣ ਨੇ jagjitsinghdallewal? ਕਿੰਨੀ ਵਾਰ ਰੱਖ ਚੁੱਕੇ ਨੇ ਮਰਨ ਵਰਤ? ਕਿਸਾਨੀ ਮੰਗਾਂ ਲਈ kahnori ਮਰਨ ਵਰਤ ਤੇ ਬੈਠੇ jagjitsinghdallewal ਦੇ ਪਰਿਵਾਰ ਦਾ ਪਿਛੋਕੜ ਰਾਜਸਥਾਨ ਦੇ ਜੈਸਲਮੇਰ ਦਾ ਹੈ। ਉਹਨਾਂ ਦੇ ਵੱਡੇ ਵਡੇਰੇ ਫਰੀਦਕੋਟ ਆ ਕੇ ਵਸ ਗਏ ਸਨ। ਇੱਥੇ ਹੀ ਜਗਜੀਤ ਸਿੰਘ ਦਾ ਜਨਮ ਹੋਇਆ, ਜਿਨ੍ਹਾਂ ਨੂੰ ਹੁਣ jagjitsinghdallewal ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਹਨਾਂ ਦੀ ਸ਼ੁਰੂਆਤੀ ਪੜ੍ਹਾਈ ਫਰੀਦਕੋਟ ਦੀ ਹੈ। ਇਸ ਤੋਂ ਬਾਅਦ ਉਹਨਾਂ ਨੇ ਮਾਸਟਰ ਡਿਗਰੀ ਰਾਜਨੀਤੀ ਸ਼ਾਸਤਰ ਵਿੱਚ ਪੰਜਾਬੀ ਯੂਨੀਵਰਸਿਟੀ patiala ਤੋਂ ਪ੍ਰਾਪਤ ਕੀਤੀ। ਜਵਾਨੀ ਵੇਲੇ ਉਹ ਸਿੱਖ ਸਟੂਡੈਂਟਸ ਫੈਡਰੇਸ਼ਨ ਦੀਆਂ ਗਤੀਵਿਧੀਆਂ 'ਚ ਸ਼ਾਮਿਲ ਹੁੰਦੇ ਰਹੇ। ਚਾਲੀ ਸਾਲਾਂ ਤੋਂ ਸੰਘਰਸ਼ਾਂ 'ਚ ਹਿੱਸਾ ਲੈਂਦੇ ਆ ਰਹੇ ਡੱਲੇਵਾਲ ਕਿਵੇਂ ਇੱਕ ਕਿਸਾਨ ਆਗੂ ਬਣੇ? ਸੰਨ ਦੋ ਹਜ਼ਾਰ ਵਿੱਚ jagjitsinghdallewal ਦੇ ਵੱਡੇ ਭਰਾ bku Lakhowal ਦੇ ਬਲਾਕ ਖਜ਼ਾਨਚੀ ਬਣੇ ਸਨ। ਜ਼ਿਆਦਾ ਪੜ੍ਹੇ ਲਿਖੇ ਨਾ ਹੋਣ ਕਾਰਨ jagjitsinghdallewal ਹਿਸਾਬ ਕਿਤਾਬ ਵਿੱਚ ਉਹਨਾਂ ਦੀ ਮਦਦ ਕਰਦੇ। ਇਸੇ ਦੌਰਾਨ ਉਹ ਸੰਘਰਸ਼ ਵਿੱਚ ਹਿੱਸਾ ਲੈਣ ਲੱਗੇ। ਦੋ ਹਜ਼ਾਰ ਇੱਕ ਵਿੱਚ bku Lakhowal ਦੇ ਆਗੂ ਅਜਮੇਰ ਸਿੰਘ ਲੱਖੋਵਾਲ ਅਤੇ ਪਿਸ਼ੌਰਾ ਸਿੰਘ sidhupur ਵਿਚਾਲੇ ਵਖਰੇਵੇਂ ਹੋ ਗਏ ਅਤੇ ਯੂਨੀਅਨ ਦੋ ਧੜਿਆਂ 'ਚ ਵੰਡੀ ਗਈ। ਇਸ ਦੌਰਾਨ ਡੱਲੇਵਾਲ sidhupur ਧੜੇ ਨਾਲ ਗਏ ਤੇ ਉਹਨਾਂ ਨੂੰ ਫਰੀਦਕੋਟ ਦਾ ਬਲਾਕ ਪ੍ਰਧਾਨ ਬਣਾਇਆ ਗਿਆ। ਇਸ ਅਹੁਦੇ ਤੇ ਉਹਨਾਂ ਪੰਦਰਾਂ ਸਾਲ ਕੰਮ ਕੀਤਾ। ਉਸ ਮਗਰੋਂ ਸਮਾਂ ਪਾ ਕੇ ਉਹ ਯੂਨੀਅਨ ਦੇ ਪ੍ਰਧਾਨ ਬਣ ਗਏ। ਹੁਣ ਤੱਕ ਡੱਲੇਵਾਲ ਛੇ ਵਾਰ ਮਰਨ ਵਰਤ ਰੱਖ ਚੁੱਕੇ ਨੇ। ਪਹਿਲਾ ਮਰਨ ਵਰਤ। ਮੀਡੀਆ ਰਿਪੋਰਟਸ ਮੁਤਾਬਿਕ ਡੱਲੇਵਾਲ ਨੇ ਪਹਿਲਾ ਮਰਨ ਵਰਤ ਦੋ ਹਜ਼ਾਰ ਪੰਜ ਛੇ ਵਿੱਚ ਰੱਖਿਆ। ਤਪਾ ਮੰਡੀ ਵਿੱਚ ਮੰਗਾਂ ਲਈ ਸੰਘਰਸ਼ ਕਰਦਿਆਂ ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਫਿਰੋਜ਼ਪੁਰ ਲੈ ਗਈ, ਜਿੱਥੇ ਉਹਨਾਂ ਨਾਲ ਅਪਰਾਧੀਆਂ ਵਰਗਾ ਸਲੂਕ ਕੀਤਾ ਗਿਆ। ਇਸ ਦੇ ਵਿਰੋਧ ਵਿੱਚ ਡੱਲੇਵਾਲ ਨੇ ਪਹਿਲੀ ਵਾਰ ਦਸ ਦਿਨਾਂ ਦਾ ਮਰਨ ਵਰਤ ਰੱਖਿਆ। ਆਖਿਰ ਗਿਆਰ੍ਹਵੇਂ ਦਿਨ ਸਾਰੇ ਕਿਸਾਨਾਂ ਦੀ ਬਿਨਾਂ ਸ਼ਰਤ ਰਿਹਾਈ ਹੋ ਗਈ। ਦੂਜਾ ਮਰਨ ਵਰਤ। ਦੋ ਹਜ਼ਾਰ ਅਠਾਰਾਂ ਵਿੱਚ ਭਾਰਤੀ ਕਿਸਾਨ ਯੂਨੀਅਨ sidhupur ਨੇ ਸਵਾਮੀਨਾਥਨ ਕਮਿਸ਼ਨ ਦੀਆਂ ਸਿਫਾਰਸ਼ਾਂ ਨੂੰ ਲਾਗੂ ਕਰਵਾਉਣ ਲਈ ਦਿੱਲੀ ਕੂਚ ਕੀਤਾ। ਪੁਲਿਸ ਦੇ ਰੋਕੇ ਜਾਣ ਤੇ ਉਹਨਾਂ ਮਰਨ ਵਰਤ ਸ਼ੁਰੂ ਕਰ ਦਿੱਤਾ। ਕਈ ਦਿਨਾਂ ਬਾਅਦ ਸਰਕਾਰ ਨੇ ਕਿਸਾਨਾਂ ਨੂੰ ਟਰੈਕਟਰਾਂ ਦੀ ਬਜਾਏ ਬੱਸਾਂ ਵਿੱਚ ਚਲੇ ਜਾਣ ਲਈ ਆਖਿਆ। ਉਹ ਦਿੱਲੀ ਜਾਣ ਵਿੱਚ ਸਫਲ ਹੋਏ ਤੇ ਰਾਮਲੀਲਾ ਮੈਦਾਨ ਵਿੱਚ ਡੱਲੇਵਾਲ ਨੇ ਮਰਨ ਵਰਤ ਸ਼ੁਰੂ ਕਰ ਦਿੱਤਾ। ਅੰਨਾ ਹਜ਼ਾਰੇ ਦਾ ਵਰਤ ਵੀ ਉਦੋਂ ਹੀ ਸ਼ੁਰੂ ਹੋਇਆ ਤੇ ਸਰਕਾਰ ਨੇ ਸਵਾਮੀਨਾਥਨ ਸਿਫਾਰਸ਼ਾਂ ਲਾਗੂ ਕਰਨ ਦਾ ਲਿਖਤੀ ਭਰੋਸਾ ਦਿੱਤਾ ਅਤੇ ਉਹਨਾਂ ਦਾ ਇਹ ਵਰਤ ਖਤਮ ਹੋਇਆ। ਤੀਜਾ ਮਰਨ ਵਰਤ। chandigarh ਵਿੱਚ ਦੋ ਹਜ਼ਾਰ ਉੱਨੀ 'ਚ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਦੇਣ ਆਏ, ਪਰ ਪੁਲਿਸ ਨੇ ਜਬਰੀ ਉਠਾਉਣ ਨੂੰ ਕੋਸ਼ਿਸ਼ ਕੀਤੀ ਤਾਂ ਡੱਲੇਵਾਲ ਨੇ ਵਰਤ ਸ਼ੁਰੂ ਕਰ ਦਿੱਤਾ। ਬਾਅਦ ਵਿੱਚ ਮੁੱਖ ਮੰਤਰੀ ਨਾਲ ਬੈਠਕ ਹੋਈ ਤੇ ਕੁਝ ਮੰਗਾਂ ਮੰਨ ਲਈਆਂ ਗਈਆਂ। ਚੌਥਾ ਮਰਨ ਵਰਤ। ਦੋ ਹਜ਼ਾਰ ਤੇਈ ਵਿੱਚ ਫਰੀਦਕੋਟ ਵਿੱਚ ਆਬਾਦਕਾਰ ਕਿਸਾਨਾਂ ਤੋਂ ਜ਼ਮੀਨ ਨਾ ਖੋਹਣ ਲਈ ਵਰਤ ਰੱਖਿਆ ਗਿਆ, ਜੋ ਲਿਖਤੀ ਸਮਝੌਤੇ ਦੇ ਨਾਲ ਖਤਮ ਹੋਇਆ।
ਡੱਲੇਵਾਲ ਦਾ ਪੰਜਵਾਂ ਮਰਨ ਵਰਤ। ਦੋ ਹਜ਼ਾਰ ਤੇਈ ਵਿੱਚ patiala 'ਚ ਬਿਜਲੀ ਸੰਬੰਧੀ ਮੰਗਾਂ ਨੂੰ ਲੈ ਕੇ ਧਰਨਾ ਦੇ ਰਹੇ ਕਿਸਾਨਾਂ ਦੇ ਪ੍ਰਸ਼ਾਸਨ ਨੇ ਜਬਰੀ ਟੈਂਟ ਪੁੱਟਣ ਦੀ ਕੋਸ਼ਿਸ਼ ਕੀਤੀ ਤਾਂ ਡੱਲੇਵਾਲ ਵਰਤ ਤੇ ਬੈਠ ਗਏ। ਬਾਅਦ ਵਿੱਚ ਲਿਖਤੀ ਮੰਗਾਂ ਮੰਨੀਆਂ ਗਈਆਂ ਤੇ ਸੰਘਰਸ਼ ਜਿੱਤ ਦੇ ਨਾਲ ਖਤਮ ਹੋਇਆ। ਡੱਲੇਵਾਲ ਦੀ ਪਤਨੀ ਦੀ ਇਸੇ ਸਾਲ ਛੇ ਕੁ ਮਹੀਨੇ ਪਹਿਲਾਂ ਮੌਤ ਹੋਈ ਤੇ ਹੁਣ ਉਹਨਾਂ ਦੇ ਪਰਿਵਾਰ ਵਿੱਚ ਇੱਕ ਪੁੱਤਰ, ਨੂੰਹ ਤੇ ਪੋਤਰਾ ਹੈ। ਡੱਲੇਵਾਲ ਛੇਵੀਂ ਵਾਰ ਮਰਨ ਵਰਤ ਦੇ ਉੱਤੇ ਬੈਠੇ ਹੋਏ ਨੇ। ਐਮਐਸਪੀ ਅਤੇ ਹੋਰ ਕਿਸਾਨੀ ਮੰਗਾਂ ਖਾਤਰ kahnori ਬਾਰਡਰ ਤੇ ਉਹ ਪੱਚੀ ਦਿਨਾਂ ਤੋਂ ਲਗਾਤਾਰ ਭੁੱਖ ਹੜਤਾਲ ਤੇ ਨੇ। ਉਮਰ ਦਰਾਜ਼ ਹੋਣ ਦੇ ਨਾਲ-ਨਾਲ ਉਹ ਇੱਕ ਕੈਂਸਰ ਪੀੜਤ ਵੀ ਨੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ subscribe ਅਤੇ ਫੋਲੋ ਜ਼ਰੂਰ ਕਰ ਲਿਓ।